ਸਤਿ ਸ਼੍ਰੀ ਅਕਾਲ, ਨਮਸਕਾਰ ਆਪ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Finally Canada ਦੇ ਵਿੱਚ ਹੁਣ ਇਹ ਤੈਅ ਹੋ ਚੁੱਕਾ ਹੈ ਕਿ ਫੈਡਰਲ ਚੋਣਾਂ ਦੇ ਵਿੱਚ ਲਿਬਰਲ ਦੀ ਸਰਕਾਰ ਬਣੇਗੀ ਤੇ ਪ੍ਰਧਾਨ ਮੰਤਰੀ ਵੀ ਮਾਰਕ ਕਾਰਨੀ ਹੀ ਹੋਣਗੇ। ਭਾਵੇਂ ਕਿ ਮੈਜੋਰਟੀ ਦੇ ਨਾਲ ਸੱਤਾ ਦੇ ਵਿੱਚ ਲਿਬਰਲ ਨਹੀਂ ਆਏ, ਪਰ ਵੱਡੀ ਪਾਰਟੀ ਹੋਣ ਦਾ ਕਰਕੇ ਲਿਬਰਲ ਹੀ ਸਰਕਾਰ ਬਣਾਉਣਗੇ, ਇਹ ਵੀ ਤੈਅ ਹੋ ਚੁੱਕਾ ਹੈ। ਪਰ ਭਾਰਤ ਦੇ ਨਾਲ ਕੀ ਸੰਬੰਧ ਹੁਣ ਜਿਹੜੇ ਡਿਪਲੋਮੈਟਿਕ ਰਿਸ਼ਤੇ ਵਿਗੜੇ ਸੀਗੇ ਪਟਰੀ ਤੇ ਆਉਣਗੇ, ਇਹ ਇੱਕ ਕੁਐਸਚਨ ਹੈ ਤੇ ਇੰਡੀਅਨਸ ਨੂੰ ਇਸ ਨੂੰ ਕਿੱਦਾਂ ਲੈਣਾ ਚਾਹੀਦਾ, ਉਸ ਟੌਪਿਕ ਤੇ ਅੱਜ ਚਰਚਾ ਕਰਾਂਗੇ। ਮਾਰਕ ਕਾਰਨੀ ਦੀਆਂ ਕੁਝ ਸਟੇਟਮੈਂਟਸ ਮੈਂ ਤੁਹਾਨੂੰ ਚੇਤੇ ਕਰਾਵਾਂਗਾ, ਜਿਸ ਵਿੱਚ ਉਹ ਭਾਰਤ ਨਾਲ ਰਿਲੇਸ਼ਨ ਨੂੰ ਲੈ ਕੇ ਤੇ ਭਾਰਤ ਪੱਖੀ ਉਹ ਕਿੱਦਾਂ ਸੋਚਦੇ ਨੇ, ਇੰਡੀਅਨਸ ਨੂੰ ਉਹ ਕਿੱਦਾਂ ਲੈਂਦੇ ਨੇ, ਉਸ ਬਾਰੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ, ਤੁਹਾਡਾ ਆਪਣਾ ਪਲੇਟਫਾਰਮ ਹੈ, ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੇ ਵਿੱਚ ਲਿਬਰਲ ਦੀ ਸਰਕਾਰ ਬਣਨ ਜਾ ਰਹੀ ਹੈ। ਦੁਬਾਰਾ ਤੋਂ ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਟਰੂਡੋ ਦੇ ਅਸਤੀਫੇ ਤੋਂ ਬਾਅਦ ਜਦੋਂ ਮਾਰਕ ਕਾਰਨੀ ਨੇ ਕੁਰਸੀ ਸੰਭਾਲੀ ਤਾਂ ਇੱਕਦਮ ਜਿਹੜੇ ਚੋਣ ਸਰਵੇਖਣ ਸੀ ਉਹਨਾਂ ਦੀ ਦਿੱਖ ਬਦਲ ਗਈ। ਜੋ ਰੂਟੀਨ ਦੇ ਵਿੱਚ ਕੈਨੇਡਾ ਦੇ ਇਲੈਕਸ਼ਨ ਵਿੱਚ ਘੁੰਮ ਰਹੇ ਮੁੱਦੇ ਸੀਗੇ, ਅਚਾਨਕ ਉਹ ਮੁੱਦੇ ਗਾਇਬ ਹੋਣ ਲੱਗ ਪਏ ਤੇ ਕੈਨੇਡਾ ਯੂਐਸ ਟੈਰਿਫ ਵਾਰ ਵਾਲੇ ਪਾਸੇ ਨੂੰ ਇਹ ਸਾਰੀ ਕੰਪੇਨ ਜਿਹੜੀ ਹੈ ਮੁੜ ਗਈ। ਭਾਰਤ ਨਾਲ ਵੀ ਰਿਸ਼ਤੇ ਕੋਈ ਬਹੁਤੇ ਚੰਗੇ ਨਹੀਂ ਸੀਗੇ ਜਦੋਂ ਟਰੂਡੋ ਪ੍ਰਧਾਨ ਮੰਤਰੀ ਸੀਗੇ। ਟਰੂਡੋ ਦੇ ਜਾਂਦਿਆਂ ਜਾਂਦਿਆਂ ਰਿਸ਼ਤੇ ਇੰਨੇ ਬਦ ਤੋਂ ਬਦਤਰ ਹੋ ਗਏ ਸੀਗੇ ਕਿ ਜਿਸ ਦੇ ਉੱਤੇ ਕੁਐਸਚਨ ਕਰਨਾ, ਸਵਾਲ ਕਰਨਾ ਹਰ ਇੱਕ ਪ੍ਰੋਗਰਾਮ ਦੇ ਵਿੱਚ ਜਰਨਲਿਜ਼ਮ ਦੇ ਖਾਸ ਕਰਕੇ ਜ਼ਰੂਰੀ ਹੋ ਗਿਆ ਸੀਗਾ, ਜਿਸ ਦੇ ਵਿੱਚ ਕੈਨੇਡੀਅਨਸ ਲੀਡਰਾਂ ਨੂੰ ਤੇ ਇੰਡੀਅਨ ਲੀਡਰਾਂ ਨੂੰ ਇੱਕ ਦੂਜੇ ਦੇ ਖਿਲਾਫ ਕੁਐਸਚਨ ਹੁੰਦੇ ਸੀਗੇ। ਪਰ ਮਾਰਕ ਕਾਰਨੀ ਨੇ ਚੋਣ ਕੰਪੇਨ ਦੇ ਦੌਰਾਨ ਸਟੇਜ ਤੋਂ ਕਈ ਵਾਰ ਇਹ ਗੱਲ ਕੀਤੀ ਕਿ ਉਹ ਭਾਰਤ ਦੇ ਨਾਲ ਰਿਸ਼ਤੇ ਸੁਧਾਰਨਗੇ ਜੇਕਰ ਉਹ ਪ੍ਰਧਾਨ ਮੰਤਰੀ ਬਣਦੇ ਨੇ। ਉਹਨਾਂ ਨੇ ਕਿਹਾ ਸੀਗਾ ਕਿ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਕਈ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਦਰੁਸਤ ਕਰਨ ਵਾਲੀਆਂ ਨੇ ਤੇ ਇੰਡੀਆ ਦੇ ਨਾਲ ਜਿਸ ਨਾਲ ਰਿਲੇਸ਼ਨ ਜਿਹੜੇ ਆ ਉਹ ਬਿਹਤਰ ਹੋ ਸਕਦੇ ਨੇ। ਡਿਪਲੋਮੈਟਿਕ ਰਿਸ਼ਤਿਆਂ ਨੂੰ ਲੈ ਕੇ ਕਈ ਇੰਟਰਵਿਊਜ਼ ਦੇ ਵਿੱਚ ਵੀ ਮਾਰਕ ਕਾਰਨੀ ਨੇ ਕਿਹਾ ਸੀਗਾ ਕਿ ਅਸੀਂ ਵੀ ਪਹਿਲ ਕਰਾਂਗੇ, ਕਿਉਂਕਿ ਕੈਨੇਡਾ ਤੇ ਭਾਰਤ ਦੇ ਰਿਸ਼ਤੇ ਸਹੀ ਹੋਣਾ ਬਹੁਤ ਜ਼ਰੂਰੀ ਹੈ। ਭਾਵੇਂ ਉਹਨਾਂ ਨੇ ਕਿਹਾ ਕਿ ਇਹ ਨਿੱਜੀ ਇਹਨਾਂ ਦੇ ਆਪਸੀ ਦੁੱਲੇ ਸੰਬੰਧ ਹੋਣ, ਭਾਵੇਂ ਆਰਥਿਕ ਹੋਣ, ਰਾਜਨੀਤਿਕ ਹੋਣ, ਰਣਨੀਤਿਕ ਹੋਣ, ਇਹ ਬਹੁਤ ਜ਼ਰੂਰੀ ਹੈਗੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਹੀ ਉਹ ਪ੍ਰਧਾਨ ਮੰਤਰੀ ਬਣਨਗੇ ਤੇ ਉਹ ਇਹਨਾਂ ਮੁੱਦਿਆਂ ਨੂੰ, ਜਿਸ ਕਰਕੇ ਰਿਸ਼ਤਿਆਂ ਦੇ ਵਿੱਚ ਕੁੜੱਤਣ ਪਈ ਹੈ, ਜਿਸ ਕਰਕੇ ਰਿਸ਼ਤੇ ਵਿਗੜੇ ਨੇ, ਉਹਨਾਂ ਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕਰਨਗੇ। ਤੁਹਾਨੂੰ ਦੱਸ ਦਿੰਨੇ ਆ ਕਿ ਇੰਟਰਨਲੀ ਜੇਕਰ ਦੇਖਿਆ ਜਾਵੇ ਤਾਂ ਭਾਰਤ ਵੀ ਹੁਣ ਕੈਨੇਡਾ ਦੇ ਨਾਲ ਰਿਸ਼ਤੇ ਬਿਹਤਰ ਕਰਨਾ ਚਾਹੁੰਦਾ ਹੈ। ਉਹ ਵੀ ਇਸ ਮੂਡ ਦੇ ਵਿੱਚ ਨਹੀਂ ਹੈ ਕਿ ਕੈਨੇਡਾ ਦੇ ਨਾਲ ਰਿਸ਼ਤੇ ਵਿਗਾੜੇ ਜਾਣ। ਮੁੜ ਹਾਈ ਕਮਿਸ਼ਨਸ ਦੀ ਨਿਯੁਕਤੀ ਹੋ ਸਕਦੀ ਹੈ। ਜਿਹੜੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਜਾਂ ਪ੍ਰਵਕਤਾ ਨੇ ਰਣਧੀਰ ਜੈਸਵਾਲ, ਉਹਨਾਂ ਦੇ ਵੱਲੋਂ ਵੀ ਇਹ ਗੱਲ ਕੀਤੀ ਗਈ ਸੀ ਕਿ ਉਹ ਚਾਹੁੰਦੇ ਨੇ ਕਿ ਕੈਨੇਡਾ ਦੇ ਨਾਲ ਰਿਸ਼ਤੇ ਜਿਹੜੇ ਹੈ ਉਹ ਬਿਹਤਰ ਹੋਣ। ਸੋ ਨਵੀਂ ਦਿੱਲੀ ਦੇ ਨਾਲ ਮੁੜ ਗੱਲਬਾਤ ਜਿਹੜੀ ਉਹ ਸ਼ੁਰੂ ਹੋ ਸਕਦੀ ਹੈ ਤੇ ਵਪਾਰਕ ਸਮਝੌਤੇ ਜਾਂ ਫਿਰ ਕਹਿ ਸਕਦੇ ਵਪਾਰਕ ਤੌਰ ਦੇ ਉੱਤੇ, ਆਰਥਿਕ ਤੌਰ ਦੇ ਉੱਤੇ, ਨਿੱਜੀ ਤੌਰ ਦੇ ਉੱਤੇ, ਰਾਜਨੀਤਿਕ ਤੌਰ ਦੇ ਉੱਤੇ ਜਿਹੜੇ ਮਸਲੇ ਖੜੇ ਹੋਏ ਨੇ ਜਾਂ ਸੋਸ਼ਲੀ ਜਿਹੜੇ ਮਸਲੇ ਖੜੇ ਹੋਏ ਨੇ, ਖਾਸ ਕਰਕੇ ਜਿਵੇਂ ਖਾਲਿਸਤਾਨ ਵਾਲੇ ਮਸਲੇ ਹੋ ਗਏ ਜਾਂ ਫਿਰ ਜਿਹੜੇ ਉੱਥੇ ਖਾੜਕੂ ਸਿੰਘ ਦੀ ਕਹਿ ਸਕਦੇ ਕਿ ਇੱਕ ਜਾਨ ਗਈ ਸੀਗੀ ਖਾਲਿਸਤਾਨੀ ਪੱਖੀ ਹਰਦੀਪ ਸਿੰਘ ਨਿੱਜਰ ਦੀ, ਉਸ ਮਾਮਲੇ ਤੇ ਖਾਸ ਕਰਕੇ ਜਸਟਿਨ ਟਰੂਡੋ ਨੇ ਭਾਰਤ ਦੇ ਉੱਤੇ ਇਲਜ਼ਾਮ ਲਗਾਏ ਸੀਗੇ ਕਿ ਇਸ ਹੱਤਿਆ ਦੇ ਵਿੱਚ ਭਾਰਤ ਦਾ ਯੋਗਦਾਨ ਹੈ। ਉਸ ਤੋਂ ਬਾਅਦ ਜਦੋਂ ਦੋਵਾਂ ਪਾਸਿਓਂ ਵਾਰ ਪ੍ਰਤੀਕਾ ਪ੍ਰਤੀਵਾਰ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਰਿਸ਼ਤੇ ਜਿਹੜੇ ਉਹ ਕਾਫੀ ਹੱਦ ਤੱਕ ਬਦ ਤੋਂ ਬਦਤਰ ਹੋ ਗਏ ਸੀਗੇ। ਪਰ ਜਦੋਂ ਤੋਂ ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣੇ, ਉਸ ਤੋਂ ਬਾਅਦ ਇਹ ਰਿਸ਼ਤੇ ਜਿਹੜੇ ਆ ਉਹ ਹੌਲੀ ਹੌਲੀ ਭਾਵੇਂ ਬਹੁਤੇ ਸੁਧਰੇ ਨਹੀਂ, ਪਰ ਇਹਨਾਂ ਦੇ ਉੱਤੇ ਮਿੱਟੀ ਪੈਣੀ ਸ਼ੁਰੂ ਹੋ ਗਈ ਤੇ ਉਹਨਾਂ ਦੀ ਨਾ ਤਾਂ ਚੋਣ ਕੰਪੇਨ ਦੌਰਾਨ ਕੋਈ ਅਜਿਹਾ ਮੁੱਦਾ ਦੇਖਣ ਨੂੰ ਮਿਲਿਆ ਜਿਹੜਾ ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ ਦੀ ਗੱਲ ਕਰਦਾ ਹੋਵੇ, ਨਾ ਹੀ ਉਹਨਾਂ ਦੇ ਮੂੰਹੋਂ ਕੋਈ ਅਜਿਹਾ ਵਰਡ ਨਿਕਲਿਆ ਜੋ ਭਾਰਤ ਨੂੰ ਠੇਸ ਪਹੁੰਚਾਉਂਦਾ ਹੋਵੇ। ਸੋ ਉਹਨਾਂ ਨੇ ਵੀ ਕਿਹਾ ਕਿ ਭਈ ਅਸੀਂ ਭਾਰਤ ਦੇ ਨਾਲ ਰਿਸ਼ਤੇ ਬਿਹਤਰ ਕਰਨਾ ਚਾਹੁੰਦੇ ਹਾਂ, ਭਾਵੇਂ ਉਹ ਕੋਈ ਇੰਟਰਵਿਊ ਦਾ, ਕੋਈ ਜਰਨਲਿਜ਼ਮ ਦਾ ਪਲੇਟਫਾਰਮ ਸੀਗਾ ਜਾਂ ਫਿਰ ਸਟੇਜ ਤੋਂ ਜਦੋਂ ਕੰਪੇਨਿੰਗ ਦੌਰਾਨ ਗੱਲਬਾਤ ਕਰਦੇ ਸੀਗੇ, ਨਾ ਹੀ ਉਸ ਟਾਈਮ ਦੇ ਉੱਤੇ ਉਹਨਾਂ ਨੇ ਭਾਰਤ ਵਿਰੁੱਧ ਕੋਈ ਟੀਕਾ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਰਿਸ਼ਤੇ ਬਿਹਤਰ ਕਰਾਂਗੇ ਤੇ ਜ਼ਰੂਰਤ ਹੈ ਦੋਵਾਂ ਦੇਸ਼ਾਂ ਨੂੰ ਸਾਥ ਮਿਲ ਕੇ, ਖਾਸ ਕਰਕੇ ਜਿਹੜਾ ਇੰਟਰਨੈਸ਼ਨਲ ਟ੍ਰੇਡ ਵਾਰ ਚੱਲ ਰਿਹਾ ਹੈ ਉਹਦੇ ਨਾਲ ਨਜਿੱਠਣ ਦੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਕਿਉਂਕਿ ਇਮੀਗ੍ਰੈਂਟ ਦੇ ਪੱਖ ਤੋਂ ਇੱਕ ਬਹੁਤ ਚੰਗੀ ਗੱਲ ਹੈ, ਕਿਉਂਕਿ ਬਹੁਤ ਵੱਡੇ ਲੈਵਲ ਦੇ ਉੱਤੇ ਇੰਡੀਆ ਤੋਂ ਪ੍ਰਵਾਸ ਕੈਨੇਡਾ ਦੇ ਲਈ ਹੁੰਦਾ ਹੈ, ਖਾਸ ਕਰਕੇ ਪੰਜਾਬ, ਗੁਜਰਾਤ, ਹਰਿਆਣਾ ਵਾਲੇ ਜਿਹੜੇ ਆ ਜਾਂ ਸਾਊਥ ਇੰਡੀਅਨਸ ਨੇ, ਉਹਨਾਂ ਵਾਸਤੇ ਬਹੁਤ ਚੰਗੀ ਖਬਰ ਕਹੀ ਜਾ ਸਕਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਤੁਹਾਡਾ ਉਹ ਪਲੇਟਫਾਰਮ ਹੈ ਜਿੱਥੇ ਸਿਰਫ ਤੁਹਾਡੀ ਗੱਲ ਰੱਖੀ ਜਾਂਦੀ ਹੈ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਇਆ ਜਾਂਦਾ। ਕੇਪਸ ਨੂੰ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।